ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਠੀਕ ਠਾਕ ਹੋ? ਅੱਜ ਜਿਹੜੀ ਵੈਰਾਈਟੀ ਦੀ ਆਪਾਂ ਤੁਹਾਡੇ ਨਾਲ ਗੱਲ ਕਰਨੀ ਹੈ, ਇਹ ਬਹੁਤ ਜ਼ਿਆਦਾ ਏਰੀਏ ਦੇ ਵਿੱਚ ਲੱਗੀ ਹੋਈ ਹੈ ਅਤੇ ਬਹੁਤ ਹੀ ਵਧੀਆ ਵੈਰਾਈਟੀ ਹੈ। ਪਿਛਲੇ ਸਾਲ ਵੀ ਇਹਦਾ ਟੋਪ ਦਾ ਰਿਜ਼ਲਟ ਰਿਹਾ ਹੈ, ਇਸ ਸਾਲ ਵੀ ਇਸ ਦਾ ਟੋਪ ਦਾ ਰਿਜ਼ਲਟ ਦੇਖਣ ਨੂੰ ਮਿਲ ਰਿਹਾ ਹੈ। ਪੀ ਆਰ ਇੱਕ ਸੌ ਇਕੱਤੀ ਹੈ। ਜਿਹੜੀ ਇਹਦੀ ਲਵਾਈ ਦਾ ਸਮਾਂ ਸੀ ਕਿਸਾਨ ਭਰਾਵੋ ਆਪਣਾ, ਇਹ ਪੰਦਰਾਂ ਹਾੜ ਨੂੰ ਆਪਾਂ ਲਾਤੀ ਸੀਗੀ, ਯਾਨੀ ਕਿ ਸਾਉਣ ਤੋਂ ਪੰਦਰਾਂ ਦਿਨ ਪਹਿਲਾਂ ਆਪਾਂ ਇਹ ਵੈਰਾਈਟੀ ਆਪਣੇ ਵਾਹਣ ਦੇ ਵਿੱਚ ਲਾਈ ਸੀ। ਪਰ ਇਹ ਪੀ ਆਰ ਇੱਕ ਸੌ ਛੱਬੀ ਅਤੇ ਦੂਜੀਆਂ ਵੈਰਾਈਟੀਆਂ ਨਾਲੋਂ ਪਹਿਲਾਂ ਪਕਾ ਕਰਨਾ ਸ਼ੁਰੂ ਕਰ ਦਿੱਤਾ। ਦਾਣੇ ਦਾ ਸਾਈਜ਼ ਅਤੇ ਬੱਲੀ ਦਾ ਸਾਈਜ਼ ਬਹੁਤ ਹੀ ਟੋਪ ਦਾ ਹੈ ਅਤੇ ਇਹਦੀ ਜਿਹੜੀ ਪੱਕਣ ਦੀ ਜਿਹੜੀ ਇਹਦੀ ਕੁਆਲਿਟੀ ਹੈ ਜਾਂ ਦਾਣੇ ਦੀ ਪੱਕਣ ਦੀ ਕੁਆਲਿਟੀ ਹੈ, ਇੰਨੀ ਵਧੀਆ ਹੈਗੀ, ਸੁਨਹਿਰੀ ਰੰਗ ਹੈ, ਬਿਲਕੁਲ ਕੋਈ ਬਿਮਾਰੀ ਨਹੀਂ ਹੈਗੀ ਬਾਈ, ਕੋਈ ਇਹਦੇ ਵਿੱਚ ਦਾਗ ਨਹੀਂ ਲੱਗਿਆ ਹੋਇਆ। ਬਹੁਤ ਟੋਪ ਦੀ ਵੈਰਾਈਟੀ ਹੈ ਅਤੇ ਬਹੁਤ ਟੋਪ ਦਾ ਇਹਦਾ ਨਖੇਰ ਆ ਰਿਹਾ ਹੈਗਾ। ਬਾਕੀ ਤਾਂ ਦੇਖੋ ਪਰਮਾਤਮਾ ਦੇ ਹੱਥ, ਅੱਗੇ ਮੌਸਮ ਕਿਵੇਂ ਰਹਿਣਾ, ਠੀਕ ਰਹਿਣਾ ਕਿ ਖਰਾਬ ਰਹਿਣਾ, ਉਹ ਪਰਮਾਤਮਾ ਨੇ ਦੇਣਾ। ਪਰ ਜੋ ਅੱਜ ਦੀ ਘੜੀ ਬਹੁਤ ਚੰਗਾ ਇਹਦਾ ਆਪਾਂ ਨੂੰ ਰਿਜ਼ਲਟ ਦੇਖਣ ਨੂੰ ਮਿਲ ਰਿਹਾ ਹੈਗਾ। ਸੋ ਤੁਹਾਡੇ ਕੋਲੇ ਵੀ ਪੀ ਆਰ ਇੱਕ ਸੌ ਇਕੱਤੀ ਹੋਊਗੀ ਵੈਰਾਈਟੀ ਤਾਂ ਜ਼ਰੂਰ ਦੱਸਿਓ ਵੀ ਉਹਦਾ ਰਿਜ਼ਲਟ ਕੀ ਹੈਗਾ। ਜੋ ਆਪਣੇ ਏਰੀਏ ਦੇ ਵਿੱਚ ਇਹ ਕਾਫੀ ਮਾਤਰਾ ਵਿੱਚ ਪਿਛਲੇ ਸਾਲ ਵੀ ਲੱਗੀ ਸੀ, ਇਸ ਵਾਰ ਵੀ ਲੱਗੀ ਹੈ। ਅੱਗੇ ਜਿਵੇਂ ਜਿਵੇਂ ਇਹ ਨਿਸਰੀ ਜਾਊਗੀ, ਤੁਹਾਨੂੰ ਉਵੇਂ ਉਵੇਂ ਆਪਾਂ ਦੱਸੀ ਜਾਵਾਂਗੇ ਵੀ ਕੀ ਇਹਦੇ ਵਿੱਚ ਕੁਆਲਿਟੀ ਆ ਰਹੀ ਹੈ, ਅੱਗੇ ਕੀ ਇਹਦਾ ਝਾੜ ਆ ਰਿਹਾ ਹੈਗਾ। ਪਰ ਅੱਜ ਦੀ ਘੜੀ ਦੋਸਤੋ ਇਹ ਬਹੁਤ ਵਧੀਆ ਮੰਨ ਕੇ ਚੱਲੋ ਇਹਦਾ ਪਕਾ ਸਟਾਰਟ ਹੋ ਗਿਆ, ਬਹੁਤ ਵਧੀਆ ਪਕਾ ਕਰ ਰਹੀ ਹੈਗੀ। ਇਹਦੇ ਵਿੱਚ ਇੱਕ ਵੀ ਦਾਣਾ ਕੋਈ ਦਾਗੀ ਨਹੀਂ ਹੈਗਾ, ਕੋਈ ਇਹਦੇ ਵਿੱਚ ਫੋਕ ਦਾ ਦਾਣਾ ਨਹੀਂ, ਕੋਈ ਇਹਦੇ ਵਿੱਚ ਡੋਡੀ ਰੋਗ, ਹਲਦੀ ਰੋਗ ਕੁਛ ਨਹੀਂ ਬਣਿਆ। ਨਿਸਰਨ ਦੇ ਸਮੇਂ ਆਪਾਂ ਇੱਕ ਸਪਰੇਅ ਕਰੀ ਸੀ ਫੰਗੀਸਾਈਡ ਅਤੇ ਨਾਲ ਹੀ ਉਹਦੇ ਸੁੰਡੀ ਵਾਲੀ ਪਾਈ ਸੀ। ਸੋ ਬਹੁਤ ਟੌਪ ਦਾ ਰਿਜ਼ਲਟ ਆ ਰਿਹਾ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ ਅਤੇ ਵੱਧ ਤੋਂ ਵੱਧ ਜੁੜੋ। ਧੰਨਵਾਦ ਜੀ।